Hallelujah, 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 hallelujah. ਅੱਜ ਅਸੀਂ ਸਾਰੇ ਹੀ batala ਦੇ ਵਿੱਚ ਇਕੱਠੇ ਹੋਏ ਆ। ਸਾਡੇ ਉੱਘੇ ਲੀਡਰ ਨੇ ਸਾਰੇ ਹੀ, ਸਭਨਾਂ ਦਾ ਨਾਮ ਲੈਣ ਜਾਵਾਂ ਤੇ ਬੜੀ ਲੰਬਾ ਟਾਈਮ ਲੱਗ ਜਾਣਾ। ਤੁਸੀਂ ਸਾਰੇ ਚਿਹਰਿਆਂ ਨੂੰ ਜਾਣਦੇ ਹੋ, ਸਾਰੇ ਨਾਮਵਰ ਚਿਹਰੇ ਨੇ ਔਰ ਇੱਕ ਬੜੀ ਛੋਟੀ ਜਿਹੀ ਕਾਲ ਤੇ ਇਹ ਸਭ ਇਕੱਠੇ ਹੋਏ ਨੇ, ਕਿਉਂਕਿ ਸਾਨੂੰ ਲੱਗਦਾ ਕਿ ਸਾਨੂੰ ਆਪਣੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੇ ਲਈ ਲੜਾਈ ਜਿਹੜੀ ਲੜਨੀ ਪੈਣੀ ਸੀ। ਜਿਹੜਾ ਮੁੱਦਾ ਮੈਂ Baring ਕਾਲਜ ਦਾ ਚੁੱਕਿਆ ਸੀਗਾ, ਅੱਜ ਸਾਰੇ ਲੀਡਰ ਆਪਾਂ ਇੱਕ ਮੱਤ ਹੋ ਗਏ ਆ ਔਰ ਅਸੀਂ ਅੱਜ ਇੱਕ ਕਮੇਟੀ ਦਾ ਇੱਥੇ ਗਠਨ ਕੀਤਾ ਹੈ, ਕ੍ਰਿਸਚਨ ਤਾਲਮੇਲ ਕਮੇਟੀ। ਇਹ ਕਮੇਟੀ ਜਿਹੜੀ ਆ Baring ਕਾਲਜ ਦੇ ਮੁੱਦੇ ਨੂੰ ਦੇਖੇਗੀ ਔਰ ਇਹ ਕਮੇਟੀ ਪੰਦਰਾਂ ਤਰੀਕ ਨੂੰ ਬੜੇ ਵੱਡੇ ਲੈਵਲ ਦਾ ਜਿਹੜਾ ਵਾ Baring ਕਾਲਜ ਦੇ ਵਿੱਚ ਘਿਰਾਓ ਕੀਤਾ ਜਾਵੇਗਾ ਕਿ ਉੱਥੇ ਜਿਹੜੇ ਪ੍ਰਿੰਸੀਪਲ ਨੇ, ਜਿਹੜੇ ਨਜਾਇਜ਼ ਤਰੀਕੇ ਦੇ ਨਾਲ, ਜਿਹੜੇ Rss ਦੀ ਸੋਚ ਦੇ ਨਾਲ ਲਾਏ ਗਏ ਨੇ, ਜਿਹੜੇ ਬਿਲਕੁਲ ਹੀ ਉਸ ਪੋਸਟ ਦੇ ਲਈ ਕਿਸੇ ਵੀ ਪਾਸੋਂ ਐਲੀਜੀਬਲ ਨਹੀਂ ਆ ਕਿ ਇੱਕ ਬੰਦਾ ਰਿਟਾਇਰ ਹੋ ਕੇ ਤੇ ਦੁਬਾਰਾ ਉਹਨੂੰ ਕਾਲਜੀਏਟ ਦਾ ਪ੍ਰਿੰਸੀਪਲ ਲਾਇਆ ਜਾਏ। ਅਸੀਂ ਇਹ ਚੀਜ਼ ਦਾ ਵਿਰੋਧ ਕਰਨਾ ਹੈ। ਜੇ ਉੱਥੇ ਪ੍ਰਿੰਸੀਪਲ ਲੱਗਣਾ ਤੇ ਸਾਡੇ ਕ੍ਰਿਸਚਨ ਭੈਣ ਭਰਾ ਬਹੁਤ ਐਜੂਕੇਸ਼ਨ ਐਜੂਕੇਟਡ ਨੇ ਉੱਥੇ ਜਿਹੜੇ ਲੱਗ ਸਕਦੇ ਨੇ। ਪੰਦਰਾਂ ਤਰੀਕ ਤੱਕ ਅਸੀਂ Baring ਕਾਲਜ ਦੀ ਕਮੇਟੀ ਨੂੰ, ਮੈਨੇਜਮੈਂਟ ਨੂੰ ਵਾਰਨਿੰਗ ਦਿੰਦੇ ਆ ਕਿ ਤੁਸੀਂ Rss ਦੀ ਸੋਚ ਤੋਂ ਬਾਹਰ ਆਓ। ਸਾਡੇ ਜੋ ਕ੍ਰਿਸਚਨ ਭਰਾਵਾਂ ਦੇ, ਪੜ੍ਹੇ ਲਿਖੇ ਨੌਜਵਾਨ ਭੈਣਾਂ ਭਰਾਵਾਂ ਦੇ ਜੋ ਹੱਕ ਨੇ, ਉਹ Baring ਕਾਲਜ ਦੇ ਵਿੱਚ ਅਸੀਂ ਲੈਣੇ ਆ। ਇਹ ਹੱਕ ਲੈਣ ਦੇ ਲਈ ਸਾਨੂੰ ਸੰਘਰਸ਼ ਜਿੱਦਾਂ ਦਾ ਵੀ ਕਰਨਾ ਪਿਆ, ਜਿੱਦਾਂ ਦਾ ਵੀ ਤਿੱਖਾ ਸੰਘਰਸ਼, ਕਿਸੇ ਤਰ੍ਹਾਂ ਦੀ ਵੀ ਲੋੜ ਪਈ, ਸਾਨੂੰ ਆਪਣੇ ਮਰਨ ਵਰਤ ਤੱਕ ਵੀ ਜਾਣਾ ਪਿਆ ਤੇ ਅਸੀਂ ਜ਼ਰੂਰ ਜਾਵਾਂਗੇ। ਔਰ ਪੰਦਰਾਂ ਤਰੀਕ ਨੂੰ ਬੜੇ ਵੱਡੇ ਲੈਵਲ ਦਾ ਘਿਰਾਓ ਹੋਏਗਾ। ਮੈਂ ਚਾਹਾਂਗਾ ਕਿ ਕੈਮਰਾਮੈਨ ਸਾਰਿਆਂ ਨੂੰ ਸਲੋ ਸਲੋ ਮਾਰਦੇ ਕਿ ਸਾਰੇ ਚਿਹਰੇ ਫਤਿਹ ਬੁਲਾ ਲਿਓ, ਹੱਥ ਜੈਮਸੀ ਵੀ ਕਰੀ ਜਾਓ ਜਿੱਧਰ ਜਿੱਧਰ ਕੈਮਰਾ ਆਉਂਦਾ ਜੀ।
ਜੈ ਮਸੀਹ ਦੀ, ਪ੍ਰੇਜ਼ the Lord.
ਗੱਲ ਕਰਨੀ ਉਹਨਾਂ ਗੱਲ ਕਰਾਂਗੇ ਆਪਾਂ, ਕਾਊਂਟਰ ਟਾਕ। ਹਾਂ, ਕਾਊਂਟਰ।
ਔਰ ਐਕਸ਼ਨ ਤੋਂ ਤੁਸੀਂ ਸਾਰੇ ਚਿਹਰੇ ਵੇਖ ਲਿਆ ਕਿ ਬੜੇ ਨਾਮਵਰ ਚਿਹਰੇ ਨੇ ਸਾਡੇ ਭਰਾ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਜਿਹੜਾ ਸੰਘਰਸ਼ ਰੱਖਿਆ, ਪਰ ਉਸ ਤੋਂ ਪਹਿਲਾਂ ਅਸੀਂ ਇੱਕ ਟੇਬਲ ਟਾਕ ਦੇ ਲਈ ਮੈਨੇਜਮੈਂਟ ਨੂੰ ਮੌਕਾ ਜ਼ਰੂਰ ਦੇਵਾਂਗੇ। ਅਸੀਂ ਇੱਕ ਰਿਟਨ ਦੇ ਵਿੱਚ ਇਹਨਾਂ ਦੇ ਨਾਲ ਸਾਡੀ ਜਿਹੜੀ ਕ੍ਰਿਸਚਨ ਤਾਲਮੇਲ ਕਮੇਟੀ ਆ, ਇਹ ਕਮੇਟੀ ਦੇ ਮੈਂਬਰ ਜਾਂ ਅਹੁਦੇਦਾਰ ਸਾਹਿਬਾਨ ਇਹਨਾਂ ਨੂੰ ਪਹਿਲਾਂ ਟੇਬਲ ਟਾਕ ਕਰਨ ਦੇ ਲਈ ਅਸੀਂ ਆਪਣਾ ਆਪਣੇ ਤੌਰ ਤੇ ਇਨਵੀਟੇਸ਼ਨ ਦਿੰਦੇ ਆ ਕਿ ਜਦੋਂ ਵੀ ਚਾਹਣ ਸਾਡੇ ਨਾਲ ਟੇਬਲ ਟਾਕ ਕਰ ਸਕਦੇ ਨੇ, ਪਰ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਤੇ ਅਸੀਂ ਭੁਲੇਖੇ 'ਚ ਨਹੀਂ ਰਹਿਣਾ ਕਿ ਸਾਨੂੰ ਸ਼ਦਾਈ ਬਣਾ ਕੇ ਤੇ ਪੰਦਰਾਂ ਨੂੰ ਆਪਾਂ ਨਾਲ ਕੰਮ ਕਰ ਜਾਣ, ਉਹ ਆਪਾਂ ਹੋਣ ਨਹੀਂ ਜੇ ਦੇਣਾ। ਇਹ ਚੰਗੀ ਤਰ੍ਹਾਂ ਨੋਟ ਕਰ ਲੈਣ। ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਵੀ ਇਹਦੇ ਵਿੱਚ ਦਖਲਅੰਦਾਜ਼ੀ ਕਰੇ ਤਾਂ ਜੋ ਸਾਡੇ ਕ੍ਰਿਸਚੀਅਨਿਟੀ ਦੇ ਹੱਕ ਜਿਹੜੇ ਨੇ, ਦੂਜੀ ਲੋਕ ਤੇ ਮਾਰਦੇ ਮਾਰਦੇ ਸੀ, ਹੁਣ ਸਾਡੇ ਆਪਣੇ ਅਦਾਰੇ ਦੇ ਵਿੱਚ ਵੜ ਕੇ ਸਾਨੂੰ ਆਪਣੇ ਹੱਕਾਂ ਤੋਂ ਵਾਂਝੇ ਕਰਨ ਤੇ ਲੱਗੇ ਨੇ। ਉਹ ਕੰਮ ਆਪਾਂ ਹੋਣ ਨਹੀਂ ਦੇਣੇ। ਅਸੀਂ ਸਾਰੇ ਇੱਕ ਮੱਤ ਆ, ਇੱਕ ਸੋਚ ਆ, ਇੱਕ ਆਵਾਜ਼ ਆ ਔਰ ਆਪਾਂ ਡਟ ਕੇ ਇਹ ਜਿਹੜੇ ਅਦਾਰੇ ਦਾ ਵਿਰੋਧ ਕਰਾਂਗੇ। ਜਿੱਥੇ ਕ੍ਰਿਸਚਨ ਕਮੇਟੀ ਸਾਡੀ ਤਾਲਮੇਲ ਜਿਹੜੀ ਆ ਖੜੀ ਹੋ ਜਾਏਗੀ, ਉੱਥੇ ਇਹੋ ਜਿਹੀ ਸੋਚ ਵਾਲੇ ਬੰਦੇ ਕਿਤੇ ਵੀ ਪੈਰ ਰੱਖਣ ਜੋਗੇ ਆਪਾਂ ਛੱਡਣੇ ਨਹੀਂ ਆ। Hallelujah, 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 hallelujah. ਅੱਜ ਅਸੀਂ ਸਾਰੇ ਹੀ batala ਦੇ ਵਿੱਚ ਇਕੱਠੇ ਹੋਏ ਆ। ਸਾਡੇ ਉੱਘੇ ਲੀਡਰ ਨੇ ਸਾਰੇ ਹੀ, ਸਭਨਾਂ ਦਾ ਨਾਮ ਲੈਣ ਜਾਵਾਂ ਤੇ ਬੜੀ ਲੰਬਾ ਟਾਈਮ ਲੱਗ ਜਾਣਾ। ਤੁਸੀਂ ਸਾਰੇ ਚਿਹਰਿਆਂ ਨੂੰ ਜਾਣਦੇ ਹੋ, ਸਾਰੇ ਨਾਮਵਰ ਚਿਹਰੇ ਨੇ ਔਰ ਇੱਕ ਬੜੀ ਛੋਟੀ ਜਿਹੀ ਕਾਲ ਤੇ ਇਹ ਸਭ ਇਕੱਠੇ ਹੋਏ ਨੇ, ਕਿਉਂਕਿ ਸਾਨੂੰ ਲੱਗਦਾ ਕਿ ਸਾਨੂੰ ਆਪਣੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੇ ਲਈ ਲੜਾਈ ਜਿਹੜੀ ਲੜਨੀ ਪੈਣੀ ਸੀ। ਜਿਹੜਾ ਮੁੱਦਾ ਮੈਂ Baring ਕਾਲਜ ਦਾ ਚੁੱਕਿਆ ਸੀਗਾ, ਅੱਜ ਸਾਰੇ ਲੀਡਰ ਆਪਾਂ ਇੱਕ ਮੱਤ ਹੋ ਗਏ ਆ ਔਰ ਅਸੀਂ ਅੱਜ ਇੱਕ ਕਮੇਟੀ ਦਾ ਇੱਥੇ ਗਠਨ ਕੀਤਾ ਹੈ, ਕ੍ਰਿਸਚਨ ਤਾਲਮੇਲ ਕਮੇਟੀ। ਇਹ ਕਮੇਟੀ ਜਿਹੜੀ ਆ Baring ਕਾਲਜ ਦੇ ਮੁੱਦੇ ਨੂੰ ਦੇਖੇਗੀ ਔਰ ਇਹ ਕਮੇਟੀ ਪੰਦਰਾਂ ਤਰੀਕ ਨੂੰ ਬੜੇ ਵੱਡੇ ਲੈਵਲ ਦਾ ਜਿਹੜਾ ਵਾ Baring ਕਾਲਜ ਦੇ ਵਿੱਚ ਘਿਰਾਓ ਕੀਤਾ ਜਾਵੇਗਾ ਕਿ ਉੱਥੇ ਜਿਹੜੇ ਪ੍ਰਿੰਸੀਪਲ ਨੇ, ਜਿਹੜੇ ਨਜਾਇਜ਼ ਤਰੀਕੇ ਦੇ ਨਾਲ, ਜਿਹੜੇ Rss ਦੀ ਸੋਚ ਦੇ ਨਾਲ ਲਾਏ ਗਏ ਨੇ, ਜਿਹੜੇ ਬਿਲਕੁਲ ਹੀ ਉਸ ਪੋਸਟ ਦੇ ਲਈ ਕਿਸੇ ਵੀ ਪਾਸੋਂ ਐਲੀਜੀਬਲ ਨਹੀਂ ਆ ਕਿ ਇੱਕ ਬੰਦਾ ਰਿਟਾਇਰ ਹੋ ਕੇ ਤੇ ਦੁਬਾਰਾ ਉਹਨੂੰ ਕਾਲਜੀਏਟ ਦਾ ਪ੍ਰਿੰਸੀਪਲ ਲਾਇਆ ਜਾਏ। ਅਸੀਂ ਇਹ ਚੀਜ਼ ਦਾ ਵਿਰੋਧ ਕਰਨਾ ਹੈ। ਜੇ ਉੱਥੇ ਪ੍ਰਿੰਸੀਪਲ ਲੱਗਣਾ ਤੇ ਸਾਡੇ ਕ੍ਰਿਸਚਨ ਭੈਣ ਭਰਾ ਬਹੁਤ ਐਜੂਕੇਸ਼ਨ ਐਜੂਕੇਟਡ ਨੇ ਉੱਥੇ ਜਿਹੜੇ ਲੱਗ ਸਕਦੇ ਨੇ। ਪੰਦਰਾਂ ਤਰੀਕ ਤੱਕ ਅਸੀਂ Baring ਕਾਲਜ ਦੀ ਕਮੇਟੀ ਨੂੰ, ਮੈਨੇਜਮੈਂਟ ਨੂੰ ਵਾਰਨਿੰਗ ਦਿੰਦੇ ਆ ਕਿ ਤੁਸੀਂ Rss ਦੀ ਸੋਚ ਤੋਂ ਬਾਹਰ ਆਓ। ਸਾਡੇ ਜੋ ਕ੍ਰਿਸਚਨ ਭਰਾਵਾਂ ਦੇ ਪੜ੍ਹੇ ਲਿਖੇ ਨੌਜਵਾਨ ਭੈਣਾਂ ਭਰਾਵਾਂ ਦੇ ਜੋ ਹੱਕ ਨੇ, ਉਹ Baring ਕਾਲਜ ਦੇ ਵਿੱਚ ਅਸੀਂ ਲੈਣੇ ਆ। ਇਹ ਹੱਕ ਲੈਣ ਦੇ ਲਈ ਸਾਨੂੰ ਸੰਘਰਸ਼ ਜਿੱਦਾਂ ਦਾ ਵੀ ਕਰਨਾ ਪਿਆ, ਜਿੱਦਾਂ ਦਾ ਵੀ ਤਿੱਖਾ ਸੰਘਰਸ਼, ਕਿਸੇ ਤਰ੍ਹਾਂ ਦੀ ਵੀ ਲੋੜ ਪਈ, ਸਾਨੂੰ ਆਪਣੇ ਮਰਨ ਵਰਤ ਤੱਕ ਵੀ ਜਾਣਾ ਪਿਆ ਤੇ ਅਸੀਂ ਜ਼ਰੂਰ ਜਾਵਾਂਗੇ। ਔਰ ਪੰਦਰਾਂ ਤਰੀਕ ਨੂੰ ਬੜੇ ਵੱਡੇ ਲੈਵਲ ਦਾ ਘਿਰਾਓ ਹੋਏਗਾ। ਮੈਂ ਚਾਹਾਂਗਾ ਕਿ ਕੈਮਰਾਮੈਨ ਸਾਰਿਆਂ ਨੂੰ ਸਲੋ ਸਲੋ ਮਾਰਦੇ ਕਿ ਸਾਰੇ ਚਿਹਰੇ ਫਤਿਹ ਬੁਲਾ ਲਿਓ, ਹੱਥ ਜੈਮਸੀ ਵੀ ਕਰੀ ਜਾਓ ਜਿੱਧਰ ਜਿੱਧਰ ਕੈਮਰਾ ਆਉਂਦਾ ਜੀ।
ਜੈ ਮਸੀਹ ਦੀ, ਪ੍ਰੇਜ਼ the Lord.
ਗੱਲ ਕਰਨੀ ਹੈ, ਫਿਰ ਗੱਲ ਕਰਾਂਗੇ ਆਪਾਂ, ਕਾਊਂਟਰ ਟਾਕ ਕਰਾਂਗੇ। ਹਾਂ, ਕੰਮ ਰੈਡੀ।
ਔਰ ਐਕਸ਼ਨ ਤੋਂ ਤੁਸੀਂ ਸਾਰੇ ਚਿਹਰੇ ਵੇਖ ਲਿਆ ਕਿ ਬੜੇ ਨਾਮਵਰ ਚਿਹਰੇ ਨੇ ਸਾਡੇ ਭਰਾ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਜਿਹੜਾ ਸੰਘਰਸ਼ ਰੱਖਿਆ, ਪਰ ਉਸ ਤੋਂ ਪਹਿਲਾਂ ਅਸੀਂ ਇੱਕ ਟੇਬਲ ਟਾਕ ਦੇ ਲਈ ਮੈਨੇਜਮੈਂਟ ਨੂੰ ਮੌਕਾ ਜ਼ਰੂਰ ਦੇਵਾਂਗੇ। ਅਸੀਂ ਇੱਕ ਰਿਟਨ ਦੇ ਵਿੱਚ ਇਹਨਾਂ ਦੇ ਨਾਲ ਸਾਡੀ ਜਿਹੜੀ ਕ੍ਰਿਸਚਨ ਤਾਲਮੇਲ ਕਮੇਟੀ ਆ, ਇਹ ਕਮੇਟੀ ਦੇ ਮੈਂਬਰ ਜਾਂ ਅਹੁਦੇਦਾਰ ਸਾਹਿਬਾਨ, ਇਹਨਾਂ ਨੂੰ ਪਹਿਲਾਂ ਟੇਬਲ ਟਾਕ ਕਰਨ ਦੇ ਲਈ ਅਸੀਂ ਆਪਣਾ ਆਪਣੇ ਤੌਰ ਤੇ ਇਨਵੀਟੇਸ਼ਨ ਦਿੰਦੇ ਆ ਕਿ ਜਦੋਂ ਵੀ ਚਾਹਣ ਸਾਡੇ ਨਾਲ ਟੇਬਲ ਟਾਕ ਕਰ ਸਕਦੇ ਨੇ, ਪਰ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਤੇ ਅਸੀਂ ਭੁਲੇਖੇ 'ਚ ਨਹੀਂ ਰਹਿਣਾ ਕਿ ਸਾਨੂੰ ਸ਼ਦਾਈ ਬਣਾ ਕੇ ਤੇ ਪੰਦਰਾਂ ਨੂੰ ਆਪਾਂ ਨਾਲ ਕੰਮ ਕਰ ਜਾਣ, ਉਹ ਆਪਾਂ ਹੋਣ ਨਹੀਂ ਜੇ ਦੇਣਾ। ਇਹ ਚੰਗੀ ਤਰ੍ਹਾਂ ਨੋਟ ਕਰ ਲੈਣ। ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਵੀ ਇਹਦੇ ਵਿੱਚ ਦਖਲਅੰਦਾਜ਼ੀ ਕਰੇ ਤਾਂ ਜੋ ਸਾਡੇ ਕ੍ਰਿਸਚੀਅਨਿਟੀ ਦੇ ਹੱਕ ਜਿਹੜੇ ਨੇ, ਦੂਜੀ ਲੋਕ ਤੇ ਮਾਰਦੇ ਮਾਰਦੇ ਸੀ, ਹੁਣ ਸਾਡੇ ਆਪਣੇ ਅਦਾਰੇ ਦੇ ਵਿੱਚ ਵੜ ਕੇ ਸਾਨੂੰ ਆਪਣੇ ਹੱਕਾਂ ਤੋਂ ਵਾਂਝੇ ਕਰਨ ਤੇ ਲੱਗੇ ਨੇ। ਉਹ ਕੰਮ ਆਪਾਂ ਹੋਣ ਨਹੀਂ ਦੇਣੇ। ਅਸੀਂ ਸਾਰੇ ਇੱਕ ਮੱਤ ਆ, ਇੱਕ ਸੋਚ ਆ, ਇੱਕ ਆਵਾਜ਼ ਆ ਔਰ ਆਪਾਂ ਡਟ ਕੇ ਇਹ ਜਿਹੜੇ ਅਦਾਰੇ ਦਾ ਵਿਰੋਧ ਕਰਾਂਗੇ। ਜਿੱਥੇ ਕ੍ਰਿਸਚਨ ਕਮੇਟੀ ਸਾਡੀ ਤਾਲਮੇਲ ਜਿਹੜੀ ਆ ਖੜੀ ਹੋ ਜਾਏਗੀ, ਉੱਥੇ ਇਹੋ ਜਿਹੀ ਸੋਚ ਵਾਲੇ ਬੰਦੇ ਕਿਤੇ ਵੀ ਪੈਰ ਰੱਖਣ ਜੋਗੇ ਆਪਾਂ ਛੱਡਣੇ ਨਹੀਂ ਆ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਹਾਂਜੀ।